ਕਿੱਥੇ ਕਿੱਥੇ ਲਾਤੀਆਂ ਪੰਜਾਬ 'ਚ ਤੁਸੀਂ?
ਆਲ ਪੰਜਾਬ ਚ ਲਾਤੀਆਂ ਜੀ, ਗੁਜਰਾਤ ਵੀ ਕੰਮ ਕਰਨ ਦਾ, ਪਟਿਆਲੇ ਅਸੀਂ ਘਰ ਬਣਾਇਆ ਬਾਂਸ ਦਾ ਜੀ ਸਾਰਾ।
ਠੀਕ ਹੈ, ਇਹ ਕਾਹਦੀਆਂ ਨੇ ਮੰਨ ਕੇ ਚੱਲੋ ਇਹ?
ਇਹ ਬਾਂਸ ਦੀ ਬਣੀ ਸਾਰੀ।
ਤੇ ਫਿਰ ਮੀਂਹ ਧੁੱਪ ਜਿਹੜਾ ਬਾਹਰੇ ਦਾ ਰਹਿੰਦਾ ਹਰ ਟਾਈਮ ਮੌਸਮ?
ਨਹੀਂ, ਇਹ 'ਚ ਡਬਲ ਤਰਪਾਲ ਤੇ ਡਬਲ ਬਾਂਸ ਵਿੱਚ ਥਰਮਾਕੋਲ ਭਰੀ ਹੁੰਦੀ ਹੈ ਜੀ।
ਠੀਕ ਹੈ।
20 ਸਾਲ ਦੀ ਗਾਰੰਟੀ ਹੈ ਸਾਡੀ ਉੱਡਣ ਦੀ, ਲੀਕਿੰਗ ਦੀ, ਖਰਾਬ ਹੋਣ ਦੀ ਜੀ।
ਠੀਕ।
ਜਿਹੜੀ ਇਹ ਤਿਆਰ ਕੀਤੀ ਵੀ ਹੈ, ਇਹ ਕਪੂਰਥਲੇ ਲਾਉਣ ਜਾਣਾਗਾ। ਤੇ ਆਹ ਜਿਹੜਾ ਆਪਣਾ ਆਰਡਰ ਹੈ, ਇਹ ਆਪਣੀ ਪਟਿਆਲੇ ਦਾ ਆਰਡਰ ਹੈ ਜੀ, ਇਹ ਪਟਿਆਲੇ ਲਾ ਕੇ ਆਉਣੇ।
ਨੇੜੇ ਆ ਨੇ ਮੈਨੇ। ਸੱਜਣੋ, ਮੁਕਤਸਰ ਤੋਂ ਫਿਰੋਜ਼ਪੁਰ ਰੋਡ ਤੇ ਖੜਾ। ਅੱਜ ਤੁਹਾਡੇ ਲਈ ਬਹੁਤ ਖਾਸ ਵੀਡੀਓ ਲੈ ਕੇ ਆਇਆ। ਜੇ ਤੁਸੀਂ ਕੋਠੀਆਂ ਵੀ ਬਣਾਈਆਂ ਨੇ ਤਾਂ ਘਰਾਂ 'ਚ ਇੱਕ ਝੌਂਪੜੀਆਂ ਬਣਦੇ ਨੇ, ਬਾਂਸ ਦੀਆਂ ਕਹਿ ਦਿੰਦੇ ਆ, ਉਹ ਸਭ ਤੋਂ ਵਧੀਆ ਆਹ ਬਾਈ ਬਣਾਉਂਦੇ ਨੇ। ਇਹਨਾਂ ਨਾਲ ਪੂਰੀ ਗੱਲਬਾਤ ਕਰਦੇ ਆ ਵੀ ਕਿੱਥੋਂ ਨੇ ਇਹ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਤੁਹਾਨੂੰ ਵਧਾਈਆਂ, ਮੰਨ ਕੇ ਯਾਰ ਤੁਹਾਡੀਆਂ ਝੌਂਪੜੀਆਂ ਬਾਹਲੀਆਂ ਸੋਹਣੀਆਂ ਬਣਾਉਂਦੇ ਆ ਬਾਈ, ਹਨਾ?
ਹਾਂ, thank you ਜੀ।
ਤੇ ਗੱਲ ਕਰੀਏ ਆਪਾਂ ਇਹਨਾਂ ਬਾਰੇ, ਪਹਿਲੀ ਗੱਲ ਇਹ ਦੱਸੋ ਵੀ ਕਿੱਥੇ ਕਿੱਥੇ ਲਾ ਸਕਦਾ ਇਹਨੂੰ ਝੌਂਪੜੀਆਂ ਨੂੰ?
ਹਾਂਜੀ ਹਾਂਜੀ। ਇਹ ਆਪਾਂ ਜਿਵੇਂ ਘਰਾਂ ਦੇ ਵਿੱਚ, ਪਾਰਕਾਂ 'ਚ ਜੀ, ਠੀਕ ਹੈ, ਡੈਕੋਰੇਸ਼ਨ ਵਾਸਤੇ ਕੋਠੇ ਛੱਤਾਂ ਤੇ ਉੱਪਰ ਜਿੱਥੇ ਮਰਜ਼ੀ, ਠੀਕ ਹੈ, ਰੈਸਟੋਰੈਂਟ ਤੇ ਤੇ ਹੋਰ ਜਿੱਥੇ ਵੀ ਕਹਿਣਗੇ ਗਾਹਕ, ਅਸੀਂ ਉੱਥੇ ਗਾਹਕ ਫਿੱਟ।
ਜੀ ਠੀਕ ਹੈ। ਹਾਂ, ਕਿਵੇਂ ਲੋਕ ਕੋਠੀਆਂ 'ਚ ਲਵਾਉਂਦੇ ਨੇ ਝੌਂਪੜੀਆਂ?
ਹਾਂਜੀ, ਬਹੁਤ ਬਹੁਤ ਲਾਤੀਆਂ ਜੀ ਹੁਣ ਤੱਕ ਅਸੀਂ।
ਠੀਕ ਹੈ, ਇਹ ਕਾਹਦੀਆਂ ਨੇ ਮੰਨ ਕੇ ਚੱਲੋ ਇਹ?
ਇਹ ਬਾਂਸ ਦੀ ਬਣੀ ਸਾਰੀ।
ਤੇ ਫਿਰ ਮੀਂਹ ਧੁੱਪ ਜਿਹੜਾ ਬਾਹਰੇ ਦਾ ਰਹਿੰਦਾ ਹਰ ਟਾਈਮ ਮੌਸਮ?
ਨਹੀਂ, ਇਹ 'ਚ ਡਬਲ ਤਰਪਾਲ ਤੇ ਡਬਲ ਬਾਂਸ ਵਿੱਚ ਥਰਮਾਕੋਲ ਭਰੀ ਹੁੰਦੀ ਹੈ ਜੀ।
ਠੀਕ ਹੈ।
20 ਸਾਲ ਦੀ ਗਾਰੰਟੀ ਹੈ ਸਾਡੀ ਉੱਡਣ ਦੀ, ਲੀਕਿੰਗ ਦੀ, ਖਰਾਬ ਹੋਣ ਦੀ ਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਕਿੰਨੇ ਕਿੰਨੇ ਕਿਤੇ ਸਾਈਜ਼ ਦੀਆਂ ਹੁੰਦੀਆਂ ਨੇ ਝੌਂਪੜੀਆਂ, ਜੇ ਆਪਾਂ ਦੇਖਿਆ ਜਾਓ ਅੱਗੇ ਨੂੰ?
ਇਹ ਜਿਵੇਂ ਇਹ 12 ਵੀ 12 ਦੀ ਪਈ ਹੈ ਜੀ, ਉਹ 15 ਵੀ 15 ਜੀ।
ਹਾਂ
ਤੇ ਇਹ ਜਿਵੇਂ ਇਹ 10 ਫੁੱਟ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਜਿੱਡਾ ਮਰਜ਼ੀ ਸਾਈਜ਼ ਲਵਾ ਸਕਦੇ ਹੋ ਤੁਸੀਂ।
ਠੀਕ ਹੈ। ਹਾਂ, ਇਹ ਇੰਨੀ ਬਰੀਕੀ ਨਾਲ ਮੰਨ ਲਾ ਇਹਨੂੰ ਟਾਈਮ ਲੱਗਦਾ ਬਣਾਉਣ ਤੇ ਬਾਈ ਫਿਰ?
ਹਾਂਜੀ ਹਾਂਜੀ, ਹਫਤਾ ਲੱਗ ਜਾਂਦਾ ਜੀ ਇੱਕ।
ਠੀਕ ਹੈ। ਕਿਵੇਂ ਲੋਕ ਕੀ ਜਿਨ੍ਹਾਂ ਦੇ ਤੁਸੀਂ ਲਾ ਕੇ ਆਓ, ਕੀ ਰਿਸਪੌਂਸ ਉਹਨਾਂ ਦਾ, ਕੀ ਕਹਿੰਦੇ ਨੇ ਉਹ?
ਬਹੁਤ ਵਧੀਆ। ਹਾਂਜੀ, ਆਪਾਂ ਨੂੰ ਤਾਂ ਹਜੇ ਤੱਕ ਲਾਂਭਾ ਨਹੀਂ ਆਇਆ, ਨਾਲੇ ਵੇਖਣ ਨੂੰ ਡੈਕੋਰੇਸ਼ਨ ਪੂਰੀ ਵਧੀਆ, ਝੌਂਪੜੀ ਕੋਠੀ ਦੀ ਪੂਰੀ ਅੱਗੋਂ ਲੁੱਕ ਬਣ ਜਾਂਦੀ ਹੈ ਜੀ। ਠੀਕ ਹੈ, ਚੀਜ਼ ਬਣੀ।
ਹਾਂ, ਕਿੰਨੇ ਕਿੱਥੇ ਕਿੱਥੇ ਲਾਤੀਆਂ ਪੰਜਾਬ 'ਚ ਤੁਸੀਂ?
ਆਲ ਪੰਜਾਬ ਚ ਲਾਤੀਆਂ ਜੀ, ਗੁਜਰਾਤ ਵੀ ਕੰਮ ਕਰਨ ਦਾ, ਪਟਿਆਲੇ ਅਸੀਂ ਘਰ ਬਣਾਇਆ ਬਾਂਸ ਦਾ ਜੀ ਸਾਰਾ। ਠੀਕ ਹੈ ਜੀ। ਤੇ ਵੈਸੇ ਹਰੇਕ ਥਾਂ ਤੇ ਲਾਤੀਆਂ ਜੀ ਆਲ ਪੰਜਾਬ ਦੇ ਵਿੱਚ।
ਠੀਕ ਹੈ। ਮੰਨ ਕੇ ਚਲੋ ਤੁਹਾਨੂੰ ਜਲੰਧਰ ਤੋਂ ਫੋਨ ਆ ਗਿਆ ਬਾਈ ਝੌਂਪੜੀ ਬਾਰੇ, ਆ ਜਾ ਲੰਘਿਆ ਇੱਧਰ, ਕੋਈ ਚੱਕਰ ਨਹੀਂ।
ਹਾਂਜੀ।
ਫਿਰ ਤੁਸੀਂ ਐਡੀ ਦੂਰ ਕਿਵੇਂ ਰੱਖਦੇ ਹੋ, ਵੀ ਉੱਥੇ ਬਣਾ ਕੇ ਆਉਣੀ ਪੈਂਦੀ ਹੈ ਜਾਂ ਆਪ ਕਿਵੇਂ ਕਰਦੇ ਨੇ ਸਿਸਟਮ?
ਨਹੀਂ, ਜੇ ਸਾਈਜ਼ ਵੱਡਾ ਹੈ ਫਿਰ ਤਾਂ ਅਸੀਂ ਮੰਨ ਕੇ ਚਲੋ ਉੱਥੇ ਘਰੇ ਅਗਲੇ ਦੇ ਰਹਿ ਕੇ ਬਣਾਈ ਦੀ ਹੈ ਜੀ।
ਹਾਂ
ਤੇ ਜੇ ਮੰਨ ਕੇ ਚਲੋ ਛੋਟਾ ਸਾਈਜ਼ ਹੈ ਜੀ, ਫਿਰ ਅਸੀਂ ਬਣਾ ਕੇ ਲੈ ਜਾਈਦਾ ਗੱਡੀ ਤੇ ਲੱਦ ਕੇ।
ਠੀਕ ਹੈ।
ਹਾਂਜੀ, ਹਫਤੇ 'ਚ ਫਿੱਟ ਕਰ ਦਿੰਦੇ ਬਣਾ ਕੇ ਜੀ। ਜਦੋਂ ਅੱਜ ਆਰਡਰ ਆ ਗਿਆ ਮੰਨ ਲਓ, ਤੇ ਹਫਤੇ 'ਚ ਬਣਾ ਕੇ ਫਿੱਟ ਹੋ ਜਾਂਦੀ ਹੈ ਅਗਲੇ ਘਰੇ।
ਝੌਂਪੜੇ ਤੁਹਾਡੇ ਪੂਰੇ ਪੰਜਾਬ 'ਚ ਲੱਗ ਚੁੱਕੇ ਨੇ ਬਾਈ, ਕਿੰਨੇ ਕੁ ਸਮਾਂ ਪੁਰਾਣਾ ਕੰਮ ਆ, ਕਿੰਨਾ ਕੁ ਸਮੇਂ ਦਾ?
ਇਹ 10 12 ਸਾਲ ਹੋ ਗਏ ਜੀ ਕਰਦਿਆਂ ਨੂੰ।
ਠੀਕ ਹੈ।
ਸਾਡੇ ਬਜ਼ੁਰਗ ਕਰਦੇ ਸੀ ਪਹਿਲਾਂ ਜੀ, ਠੀਕ ਹੈ, ਫਿਰ ਉਹਨਾਂ ਤੋਂ ਬਾਅਦ ਅਸੀਂ ਕਰਨ ਲੱਗ ਪਏ।
ਹਾਂ, ਉਹਨਾਂ ਤੋਂ ਸਿੱਖੇ ਹੋਏ ਨੇ ਸਮੇਂ, ਐ ਨਹੀਂ ਹੈਗਾ ਵੀ ਮੰਨ ਲਾ ਚਾਲੂ ਜਿਹਾ ਕੰਮ ਆ ਵੀ ਲੋਕ ਬਣਾਉਂਦੇ ਨੇ, ਕਿਉਂਕਿ ਝੌਂਪੜੀਆਂ ਵੀ ਦੂਰ ਨੇੜੇ ਬਣਾਈ ਜਾਂਦੇ ਨੇ ਲੋਕ ਵਧੀਆ, ਹਨਾ?
ਹਾਂਜੀ, ਅਸੀਂ ਉਹਨਾਂ ਤੋਂ ਸਿੱਖੇ। ਨਾ ਹੀ ਚਾਲੂ ਗਾ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸਾਡਾ ਵਧੀਆ ਕੰਮ ਹੋਊਗਾ ਜੀ, ਗਾਰੰਟੀ ਦਾ ਕੰਮ ਕਰਾਂਗੇ ਵਧੀਆ।
ਠੀਕ ਹੈ।
ਹਾਂਜੀ।
ਤੇ ਹੋਰ ਕੋਈ ਉਲਾਂਭਾ ਵਗੈਰਾ ਮੰਨ ਕੇ ਚੱਲੋ?
ਲਾਂਭਾ ਆਪਾਂ ਨੂੰ ਹਜੇ ਤੱਕ ਤਾਂ ਆਇਆ ਨਹੀਂ ਜਦੋਂ ਦਾ ਕੰਮ ਸ਼ੁਰੂ ਕੀਤਾ ਜੀ। ਤੇ ਬਾਕੀ ਜੇ ਕੋਈ ਲੀਕ ਹੁੰਦੀ ਹੈ ਚੀਜ਼ ਜਾਂ ਖਰਾਬ ਹੋਊਗੀ ਤਾਂ ਅਸੀਂ ਨਵੀਂ ਲਾ ਕੇ ਆਵਾਂਗੇ, ਲੀਕ ਹੁੰਦੀ ਹੈ ਠੀਕ ਕਰਕੇ ਆਵਾਂਗੇ।
ਹਾਂ, ਅੱਛਾ,
ਹਾਂਜੀ, ਪਹਿਲੀ ਗੱਲ ਤਾਂ ਲੀਕ ਹੁੰਦੀ ਨਹੀਂ ਜੀ।
ਕਹਿ ਨਹੀਂ ਸਕਦੇ।
ਹਾਂਜੀ।
ਤੇ ਨਾ ਫਿਰ ਹੋਰ ਕੀ ਬਣਾ ਦਿੰਦੇ ਤੁਸੀਂ?
ਜੋ ਮਰਜ਼ੀ ਜੀ ਘਰ ਬਣਵਾ ਲਓ ਭਲਾ ਦੀ, ਏਸੀ ਰੂਮ, ਝੌਂਪੜੀਆਂ, ਛੱਪਰ ਸਭ ਪਸ਼ੂਆਂ।
ਇਹਦਾ ਪੂਰਾ ਘਰ ਵੀ ਬਣਾ ਦੋਗੇ?
ਹਾਂਜੀ, ਘਰ ਵੀ ਬਣ ਜੂ ਜੀ।
ਉਹ 'ਚ ਬੰਦਾ ਰਹਿ ਸਕਦਾ ਹੋਊ ਜਿਵੇਂ ਕਿਸੇ ਨੇ।
ਹਾਂਜੀ, ਜਿਵੇਂ ਮਰਜ਼ੀ, ਏਸੀ ਲੱਗੂਗਾ ਜੀ ਵਿੱਚ।
ਹਾਂ, ਤੇ ਹੋਰ ਕੁਰਸੀਆਂ ਕਰਸੀਆਂ, ਕੋਈ ਮੇਜ਼ ਮੂਜ ਵਗੈਰਾ?
ਹਾਂਜੀ। ਕੁਰਸੀਆਂ, ਮੇਜ਼, ਟੇਬਲ, ਡਾਈਨਿੰਗ ਟੇਬਲ, ਠੀਕ ਹੈ ਜੀ, ਸੋਫੇ, ਹਰੇਕ ਚੀਜ਼ ਕਰਦੀ ਦੀ ਤਿਆਰੀ।
ਹਾਂ, ਠੀਕ ਹੈ। ਆ ਜਾਓ ਇੱਧਰ ਨੂੰ। ਤੇ ਆਹ ਤੁਹਾਡੀਆਂ ਵੈਸੇ ਡੈਮੋ ਰੱਖੀ ਹੋਈਆਂ ਨੇ, ਬਣਾਈਆਂ ਹੋਈਆਂ ਬਾਈ, ਹਨਾ?
ਹਾਂਜੀ, ਨਹੀਂ, ਇਹ ਅਸੀਂ ਲਾ ਕੇ ਆਉਣੀ ਹੈ ਜੀ।
ਹਾਂ।
ਇਹ ਜਿਹੜੀ ਇਹ ਤਿਆਰ ਕੀਤੀ ਵੀ ਹੈ, ਇਹ ਕਪੂਰਥਲੇ ਲਾਉਣ ਜਾਣਾਗਾ। ਤੇ ਆਹ ਜਿਹੜਾ ਆਪਣਾ ਆਰਡਰ ਹੈ, ਇਹ ਆਪਣੀ ਪਟਿਆਲੇ ਦਾ ਆਰਡਰ ਹੈ ਜੀ, ਇਹ ਪਟਿਆਲੇ ਲਾ ਕੇ ਆਉਣੀ।
ਨੇੜੇ ਆ ਨੇ। ਠੀਕ ਆ, ਪਟਿਆਲੇ ਲੱਗੂ ਆ ਝੋਪੜੀ।
ਹਾਂਜੀ, ਜਿਵੇਂ ਜਿਵੇਂ ਮੰਨ ਕੇ ਚੱਲੋ ਵੀ ਸਾਨੂੰ ਆਰਡਰ ਆਉਂਦੇ, ਉਵੇਂ ਚੀਜ਼ ਬਣਾ ਕੇ ਅਸੀਂ ਫਿੱਟ ਕਰੀਦੀ।
ਯਾਰ ਪਟਿਆਲਾ ਤਾਂ ਤੁਹਾਨੂੰ ਦੂਰ ਹੀ ਬਾਹਲਾ ਪਈ, 200 ਕਿਲੋਮੀਟਰ ਪਈ, ਏਡੇ ਦੂਰ ਫਿਰ ਲੋਕ ਆਉਂਦੇ ਨੇ।
ਕੋਈ ਚੱਕਰ ਨਹੀਂ, ਅਸੀਂ ਫਿਰ ਰਾਤ ਨੂੰ ਤੁਰੀਦਾ ਜੀ ਲੱਦ ਕੇ।
ਅੱਛਾ, ਇਹਦੇ ਉੱਪਰ ਡਿਜ਼ਾਈਨ ਕਰਾ ਸਕਦੇ ਜਿਵੇਂ ਆਹ ਡਿਜ਼ਾਈਨ ਕਰਾਇਆ ਹੋਇਆ ਅਲੱਗ-ਅਲੱਗ।
ਹਾਂਜੀ ਹਾਂਜੀ, ਇਹ ਲੱਗਣੀ ਹੈ ਜੀ ਇਹਦੇ ਉੱਪਰ, ਇਹਦੇ ਉੱਪਰ ਲੱਗਣੀ ਹੈ।
ਠੀਕ ਹੈ।
ਇਹ ਫਿਰ ਉੱਪਰਲੇ ਪਾਸੋਂ ਨਾ ਖਾਲੀ ਹੁੰਦੀ ਆ, ਇਹ ਫਿਰ ਉੱਪਰਲਾ ਪਾਣੀ ਰੋਕਦੀ ਹੈ, ਨਿੱਕੀ ਝੌਂਪੜੀ ਲੱਗਦੀ ਉੱਪਰ ਜੀ।
ਤੇ ਬਾਈ ਬਣ ਕੇ ਆਹ ਲਾਂਭਾ ਜ਼ਰੂਰ ਦੱਸ ਦੇ, ਜਿਵੇਂ ਹੁਣ ਇਹ ਧੁੱਪੇ ਪਈ ਆ ਨਾ, ਬਾਹਰੇ ਤੂੰ ਪਾਰਕਾਂ ਦਾ ਤਾਂ ਨਾਂ ਲੈਤਾ ਜਾਂ ਕੋਠੇ ਤੇ ਤਾਂ ਲੈਤਾ, ਜਮਾਂ ਚੀਸ਼ਾ ਪੈਂਦਾ ਕਿਤੇ ਸਾਲ ਸੂਲ ਚੂਈ ਨਾ ਜਮਾਂ ਇਹੋ ਜਿਹੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤੇ ਨਹੀਂ, ਇਹ ਪੇਂਟ ਹੋਊਗਾ ਜੀ ਟਾਈਮ ਜਾਂ ਆਹ ਹੁਣ ਰੰਗ ਵਧੀਆ ਪੇਂਟ ਕਰਨ ਵਾਲਾ ਰੰਗ ਹੋਇਆ ਪਿਆ ਮੈਨੂੰ। ਠੀਕ ਹੈ, ਇਹਨੂੰ ਪੇਂਟ ਕਰਾ ਸਕਦੇ ਹਾਂ। ਪੇਂਟ ਕਰਾ ਕੇ ਉਸ ਤੋਂ ਬਾਅਦ ਇਹ ਇੱਦਾਂ ਹੀ ਰਹਿਣੀ ਆ। ਜੇ ਆਪਾਂ ਪੇਂਟ ਨਹੀਂ ਕਰਾਉਂਦੇ ਫਿਰ ਇਹ ਵਾਂਸ ਟਾਈਮ ਪੈ ਕੇ ਕਾਲਾ ਹੋ ਜਾਂਦਾ ਜੀ।
ਅੱਛਾ,
ਹਾਂਜੀ, ਇਹ ਪੇਂਟ ਕਰਾਉਣੀ ਗਾਹਕ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ। ਬਾਅਦ ਚ ਹੋਰ ਕੀ ਯੂਜ਼ ਕਰਦੇ ਇਹਦੇ ਵਿੱਚ?
ਹਾਂਜੀ, 6 ਮਹੀਨਿਆਂ ਦੇ ਵਿੱਚ।
ਇੱਕ ਤਾਂ ਇਹ ਹੋ ਗਈ, ਮੰਨ ਲਓ ਛੱਤ ਬਣਾਉਣ ਖਾਤਰ ਇਹਦੇ ਵਿੱਚ ਕੀ ਕੀ ਪਾਉਣੇ?
ਇਹ 'ਚ ਥਰਮੋਕੋਲ ਭਰੀ ਵੀ ਹੈ ਵਿੱਚ ਜੀ।
ਉਹ ਮਤਲਬ ਮੌਸਮ ਰੱਖਦੇ ਅਨੁਕੂਲ।
ਹਾਂਜੀ, ਠੰਡਕ ਵਾਸਤੇ ਜੀ, ਕੂਲਿੰਗ ਹੋਊਗੀ ਉਹਦੇ ਨਾਲ।
ਹਾਂ, ਠੀਕ ਹੈ,
ਵਿੱਚ ਡਬਲ ਤਰਪਾਲ ਆ ਤੇ ਡਬਲ ਬਾਂਸ ਆ ਜੀ। ਥੱਲੜੇ ਪਾਸੇ ਵੀ ਬਾਂਸ ਆ, ਉੱਪਰ ਵੀ ਬਾਂਸ, ਵਿੱਚ ਥਰਮਾਕੋਲ, ਵਿੱਚ ਡਬਲ ਤਰਪਾਲ ਆ ਜੀ।
ਠੀਕ। ਫਿਰ ਤਾਂ ਯਾਰ ਮਟੀਰੀਅਲ ਹੀ ਬਾਹਲਾ ਮਹਿੰਗਾ, ਕਿੰਨੇ ਕੁ ਦੀ ਬਣ ਜਾਂਦੀ ਹੋਈ ਅੰਦਾਜ਼ਾ?
ਜਿਵੇਂ 10 ਬਾਈ 10 ਦੀ ਝੌਂਪੜੀ ਓਪਨ ਜੀ 45,000 ਰੁਪਏ ਦੀ ਹੈ ਜੀ। ਜੇ 15 15 ਦੀ ਲਵਾਉਣੀ ਹੈ 70,000 ਰੁਪਏ ਦੀ।
ਮੰਨ ਲਾ ਮਟੀਰੀਅਲ ਬਾਹਲਾ ਮਹਿੰਗਾ ਕਹਿ ਸਕਦੇ।
ਹਾਂਜੀ, 1 ਇੰਚ ਮਿਹਨਤ ਵਾਲੀ ਹੈ ਜੀ।
ਮਿਹਨਤ ਵੀ ਨਜਾਇਜ਼ ਹੀ ਸਫਾਈ ਦੇਣੀ ਪੈਂਦੀ ਪੂਰੀ।
ਹਾਂਜੀ, ਪੂਰੀ ਜੀ।
ਤੇ ਉਹ ਦੂਸਰੀ ਝੋਪੜੀ ਕਿੰਨੇ ਦੀ ਬਣ ਜਿਹੜੀ ਤੁਸੀਂ ਦੱਸਿਆ 70 ਆ?
15 ਬਾਈ 15 ਦੀ ਝੌਂਪੜੀ ਜਿਹੜੀ ਆਹ ਪਈ ਹੈ ਜੀ, ਇਹ 70,000 ਰੁਪਏ ਦੀ ਓਪਨ ਝੌਂਪੜੀ।
ਹਾਂ, ਠੀਕ ਹੈ। ਇਹਦੇ ਹੇਠਾਂ ਕੀ ਲਾਉਣਾ ਉਹ ਵੀ ਤੁਸੀਂ
ਛੇ ਪੈਪ ਲੱਗਣਗੇ ਲੋਹੇ ਦੇ, ਇੱਕ ਗੋਲ ਹਾਂਜੀ, ਸਾਰਾ ਸਮਾਨ ਅਸੀਂ ਆਪਦੇ ਕੋਲੋਂ ਲਾਵਾਂਗੇ।
ਲਾਉਂਗੇ? ਹੇਠਾਂ ਲਾ ਕੇ ਵੀ ਉੱਥੇ ਆਉਂਗੇ, ਇੱਥੋਂ ਲੱਦ ਕੇ ਵੀ ਲੈ ਆਉਂਗੇ, ਸਾਰੇ ਕਾਸੇ ਦਾ।
ਹਾਂਜੀ, ਫਿੱਟ ਕਰਕੇ ਆਵਾਂਗੇ।
ਫਿਰ ਤਾਂ ਸੱਜਣੋਂ ਜਾਇਜ਼ ਜਿਹਾ ਰੇਟ ਆ, ਕਿਉਂਕਿ ਏਡੇ ਦੂਰ ਜਾਣਾ, ਹੁਣ ਕਹਿ ਵੀ ਦਿੱਤਾ ਤੇ ਪਾਈਪਾਂ ਵੀ ਲਾਉਣੀਆਂ ਪੈਣਗੀਆਂ। ਤੇ ਮੈਂ ਵੀ ਦੇਖਿਆ ਪਹਿਲਾਂ ਵੀ ਬਾਈਆਂ ਦੀ ਵੀਡੀਓ ਬਣਾਈ ਆ ਗੁਰੀ ਘਰਾਂ ਨੇ, ਬਾਈ ਨੇ ਵੀ ਕਿਹਾ ਉੱਧਰ ਵੀ ਕੋਠੀਆਂ ਦੇ ਇਹ ਲਗਵਾਓ। ਤੇ ਪਹਿਲਾਂ ਵੀ ਤੁਹਾਡਾ ਵਧੀਆ ਚੱਲੀ ਜਾਂਦਾ ਕੰਮ ਪੂਰਾ ਫਿਰ ਜਦੋਂ ਦੀ ਗੁਰੀ ਨੇ ਵੀਡੀਓ ਪਾਈ?
ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ। ਕਿੱਥੇ ਜੇ ਲੋਕੇਸ਼ਨ ਦੱਸ ਦੇ ਇੱਕ ਵਾਰੀ, ਮੈਂਸ਼ਨ ਕਰ ਦੇ।
ਇਹ ਆਪਣਾ ਸਾਦਿਕ ਆਈ ਮੁਕਤਸਰ ਰੋਡ ਤੇ ਖੜੇ ਆਪਾਂ, ਏਪੀ ਹੱਟ ਵਾਲੇ ਅਸੀਂ।
ਠੀਕ ਹੈ।
ਏਪੀ ਹੱਟ ਝੌਂਪੜੀ ਮੇਕਰ ਹੈ ਜੀ ਆਪਣੀ ਹੱਟ ਦਾ ਨਾਂ ਜੀ।
ਹਾਂ, ਲੈ ਵੀ ਸੱਜਣੋ, ਪੰਜਾਬ 'ਚ ਇਹੋ ਜਿਹੀ ਲੋਕੇਸ਼ਨ ਦੀ ਦੱਸ ਪਾਤੀ ਤੁਹਾਨੂੰ ਮੈਂ, ਮੁਕਤਸਰ ਤੋਂ ਫਿਰੋਜ਼ਪੁਰ ਰੋਡ ਤੇ। ਜੇ ਤੁਸੀਂ ਝੌਂਪੜੀਆਂ ਦਾ ਕੰਮ ਆ ਤਾਂ ਤੁਹਾਨੂੰ ਲਾਂਭਾ ਨਹੀਂ ਹੋਊ। ਇਹ ਬਾਈ ਨੇ ਕਿਹਾ ਬਾਈ ਗੱਡ ਕੇ ਕੰਮ ਰੱਖਣਾ ਪੂਰਾ ਫੁੱਲ, ਤੇ ਉਲਾਂਭਣਾ ਦਵਾ ਦੀ ਹੁਣ ਜਮਾਂ ਵੀ।
ਮੈਂ ਕਹਿੰਦਾ ਲਾਂਭਾ ਆਊਗਾ, ਲਾਂਭਾ ਨਹੀਂ ਆਊਗਾ ਜੀ ਆਪਣੇ ਕੰਮ ਦਾ।
ਠੀਕ ਹੈ, ਅਗਲੇ ਦਾ ਕੰਮ ਪੂਰਾ ਤਸੱਲੀ ਬਖਸ਼ ਕਰੀ, ਦੇਖ ਅਗਲੇ ਨੇ ਪੈਸੇ ਤਾਂ ਦੇਣੇ ਨੇ, ਵੀ ਕਈ ਵਾਰੀ ਚੀਜ਼ ਖਰਾਬ ਨਾ ਲਾਈ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੰਮ ਜੇ ਮੰਨ ਕੇ ਚੱਲੋ ਗਾਹਕ ਨੇ ਕੋਲ ਰਹਿ ਕੇ ਕੰਮ ਕਰਵਾਉਣਾ ਸਾਡਾ ਉਹ ਜਾਊਗਾ, ਤੇ ਜੇ ਇੱਥੇ ਕਰਦੇ ਉਹ ਜਾਊਗਾ। ਮਟੀਰੀਅਲ ਦੇ ਵਿੱਚ ਫਰਕ ਨਹੀਂ ਹੋਊਗਾ ਜੀ, ਚਾਹੇ ਉਹਦੇ ਕੋਲ ਘਰੇ ਰਹਿ ਕਰਵਾ ਲਵੇ ਗਾਹਕ ਤੇ ਚਾਹੇ ਅਸੀਂ ਇੱਥੋਂ ਕਰਕੇ ਜਾਈਏ, ਉਹ ਸਾਡੀ ਜ਼ਿੰਮੇਵਾਰੀ ਹੈ ਜੀ।
ਮੀਡੀਅਮ ਬੰਦੇ ਨੇ ਵਿਚਾਰੇ, ਨਾਰਮਲ ਬੰਦੇ ਨੇ, ਮਿਹਨਤ ਨਾਲ ਕੰਮ ਕਰਦੇ ਨੇ। ਵੀਡੀਓ ਤਾਂ ਸ਼ੇਅਰ ਕਰਨ ਨੂੰ ਕਹਿਣਾ। ਤੇ ਸ਼ੁਕਰੀਆ ਬਾਈ।
ਧੰਨਵਾਦ, ਧੰਨਵਾਦ।